ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਹਾਜ਼ਰ ਹਾਂ ਇੱਕ ਨਵੇਂ ਲੈਕਚਰ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਫਿਲਾਸਫੀ ਦੀ ਦੁਨੀਆ, ਜੋ ਕਿ ਇੰਡੀਅਨ ਫਿਲਾਸਫੀ ਦਾ ਆਪਾਂ ਲੈਕਚਰ ਸ਼ੁਰੂ ਕੀਤਾ ਹੋਇਆ, ਭਾਰਤੀ ਦਰਸ਼ਨ। ਇਹਦੀ ਜਿਹੜੀ ਹਿਸਟੋਰੀਕਲ ਡਿਵੈਲਪਮੈਂਟ ਹੈ, ਉਹਦੇ ਬਾਰੇ ਕੁਝ ਸੰਖੇਪ ਦੇ ਵਿੱਚ ਗੱਲ ਕਰਾਂਗੇ। ਭਾਰਤੀ ਦਰਸ਼ਨ ਦਾ ਇਤਿਹਾਸ ਜਾਂ ਇਤਿਹਾਸਕ ਵਿਕਾਸ, ਕਿਵੇਂ ਕਿਵੇਂ ਫਿਰ ਇਹਨੇ ਡਿਵੈਲਪਮੈਂਟ ਕੀਤੀ ਹੈ, ਜਿੱਥੋਂ ਤੱਕ ਦਾ ਰਿਕਾਰਡ ਇਹਦਾ ਮਿਲਦਾ, ਉਸ ਰੈਕੋਰਡ ਦੇ ਅਕੋਰਡਿੰਗਲੀ ਆਪਾਂ ਗੱਲ ਕਰਾਂਗੇ। ਭਾਰਤੀ ਦਰਸ਼ਨ ਇੱਕ ਲਗਾਤਾਰ ਵਿਕਸਿਤ ਹੋ ਰਹੀ ਵਿਚਾਰ ਪ੍ਰਣਾਲੀ ਦਾ ਨਾਮ ਹੈ, ਡਿਵੈਲਪ ਹੋ ਰਹੀ ਹੈ। ਜਿੱਥੇ ਇਹ ਸਭ ਤੋਂ ਵੱਧ ਪੁਰਾਣਾ ਹੈ, ਉੱਥੇ ਇਸ ਵਿੱਚ ਕੁਝ ਖਾਸ ਵਿਸ਼ੇਸ਼ਤਾਵਾਂ ਵੀ ਪਾਈਆਂ ਜਾਂਦੀਆਂ ਹਨ, ਜੋ ਨਾ ਕੇਵਲ ਉਸ ਸਮੇਂ ਪ੍ਰਫੁੱਲਤ ਸਨ, ਬਲਕਿ ਆਧੁਨਿਕ ਵਿਚਾਰ ਵੀ ਉਹਨਾਂ ਤੋਂ ਕਾਫੀ ਪ੍ਰਭਾਵਿਤ ਹੋਏ ਹਨ। ਹੁਣ ਪੁਰਾਤਨ ਸਮੇਂ ਦੀ ਉਸ ਵਿਚਾਰਕ ਪ੍ਰਥਾ ਸੀ ਜਿਹੜੀ, ਉਹਦੇ ਤੋਂ ਲੈ ਕੇ ਅੱਜ ਕੱਲ੍ਹ ਦੀ ਜਿਹੜੀ ਆਧੁਨਿਕ ਵਿਚਾਰਧਾਰਾ ਦੇ ਵਿੱਚ ਜੋ ਸਾਂਝ ਅਤੇ ਏਕਤਾ ਪਾਈ ਜਾਂਦੀ ਹੈ, ਉਹ ਸਮਝਿਆਂ ਹੀ ਬਣਦੀ ਹੈ। ਬੇਸ਼ੱਕ ਇਸ ਵਿੱਚ ਕਈ ਵੱਖੋ ਵੱਖ, ਇੱਥੋਂ ਤੱਕ ਕਿ ਕਈ ਵਿਰੋਧੀ ਵਿਚਾਰਧਾਰਾਵਾਂ ਵੀ ਪਾਈਆਂ ਜਾਂਦੀਆਂ ਹਨ, ਪਰ ਫਿਰ ਵੀ ਇਸ ਦੀ ਵੇਦਾਂ ਪ੍ਰਤੀ ਸ਼ਰਧਾ ਅਤੇ ਅਧਿਆਤਮਕਤਾ ਦੀ ਪ੍ਰਧਾਨਤਾ ਇੱਕ ਸੰਯੁਕਤ ਵਿਚਾਰਧਾਰਾ ਹੋਣ ਦੇ ਪ੍ਰਮਾਣ ਹਨ। ਹੁਣ ਭਾਰਤੀ ਦਰਸ਼ਨ ਦੇ ਵਿੱਚ ਅਜਿਹੇ ਸਾਂਝ ਭਰੇ ਤੱਤ ਨਾ ਕੇਵਲ ਸੰਪੂਰਨ ਭਾਰਤੀ ਦਰਸ਼ਨ ਨੂੰ ਪ੍ਰਭਾਵਿਤ ਕਰਦੇ ਹਨ, ਸਗੋਂ ਇਹਨਾਂ ਦੀ ਛਾਪ ਭਾਰਤੀ ਸਮਾਜਿਕ, ਧਾਰਮਿਕ ਅਤੇ ਨੈਤਿਕ ਸੋਚ ਤੇ ਵੀ ਵੇਖੀ ਜਾ ਸਕਦੀ ਹੈ, ਕਿਉਂਕਿ ਉਹ ਪ੍ਰਭਾਵ ਸਾਡੇ ਮਨਾਂ ਤੇ ਪੈਂਦੇ ਨੇ ਜੇ ਅਸੀਂ ਉਹਨੂੰ ਸਮਝਿਆ ਜਾਂ ਪੜ੍ਹਿਆ ਹੋਏਗਾ ਤੇ ਜਾਂ ਸੁਣਿਆ ਵੀ ਕਿਤੇ ਧਿਆਨ ਨਾਲ ਹੋਏਗਾ ਤੇ, ਜਾਂ ਕੁਛ ਸੁਣੀਆਂ ਸੁਣਾਈਆਂ ਗੱਲਾਂ ਜਿਹੜੀਆਂ ਸਾਡੀਆਂ ਚੱਲੀਆਂ ਆਉਂਦੀਆਂ ਨੇ ਵੀ ਇਹ ਕਰਨਾ ਚਾਹੀਦਾ, ਇਹ ਨਹੀਂ ਕਰਨਾ, ਇਹ ਇੱਦਾਂ ਬਣਿਆ, ਇੱਦਾਂ ਬਣਿਆ, ਜੋ ਕੁਝ ਵੀ ਕਿਸੇ ਦੀ ਸਮਝ ਮੁਤਾਬਕ ਕਿਸੇ ਦੇ ਦਿਮਾਗ ਦੇ ਵਿੱਚ ਗੱਲ ਪਈ ਹੋਈ। ਹੁਣ ਭਾਰਤੀ ਦਰਸ਼ਨ ਦੇ ਇਸ ਵਿਸ਼ਾਲ ਅਤੇ ਸੰਯੁਕਤ ਰੂਪ ਨੂੰ ਇੱਕ ਪੱਖ ਰਾਹੀਂ ਸਮਝਣਾ ਥੋੜ੍ਹਾ ਮੁਸ਼ਕਲ ਹੈ। ਇਹਦਾ ਇੱਕ ਪੱਖ ਰਾਹੀਂ ਨਹੀਂ ਆਪਾਂ ਇਹਨੂੰ ਸਮਝ ਸਕਦੇ, ਇਹਦੇ ਸਾਨੂੰ ਸਾਰੇ ਪੱਖ ਵਿਚਾਰਨੇ ਪੈਂਦੇ ਆ, ਕਿਉਂਕਿ ਇੱਥੇ ਬਹੁਤ ਸਾਰੀਆਂ ਵਿਚਾਰਧਾਰਾਵਾਂ ਨੇ ਜਨਮ ਲਿਆ ਤਾਂ ਲੈ ਰਹੀਆਂ ਨੇ। ਉਹਨਾਂ ਸਾਰੀਆਂ ਨੂੰ ਸਮਝ ਕੇ ਹੀ ਆਪਾਂ ਮਤਲਬ ਅੰਡਰਸਟੈਂਡਿੰਗ ਕਰ ਸਕਦੇ ਹਾਂ, ਕਿਉਂਕਿ ਇਤਿਹਾਸ ਦਾ ਇਹ ਸਭ ਤੋਂ ਮਤਲਬ ਜਿਹੜਾ ਲੰਮਾ ਪੜਾਅ ਆ ਅਤੇ ਗੁੰਝਲਦਾਰ ਹੈ। ਇੰਨਾ ਈਜ਼ੀ ਕੰਮ ਨਹੀਂ ਗਾ ਵੀ ਆਪਾਂ ਇੱਕ ਪੇਜ ਪੜ੍ਹ ਕੇ ਜਾਂ ਇੱਕ ਗੱਲ ਸੁਣ ਕੇ ਹੀ ਇਹਨੂੰ ਇਹਦਾ ਅੰਦਾਜ਼ਾ ਲਾ ਲਾਂਗੇ ਜਾਂ ਇਹਨੂੰ ਸਮਝ ਲਾਂਗੇ। ਇਸ ਲਈ ਇਸ ਵਿੱਚ ਅਸੀਂ ਭਾਰਤੀ ਦਰਸ਼ਨ ਦੇ ਇਤਿਹਾਸ ਨੂੰ ਸੰਭਵ ਅਤੇ ਜਿਵੇਂ ਉਹ ਕਿਤਾਬਾਂ ਵਾਲਿਆਂ ਨੇ ਲਿਖਿਆ ਨਾ ਵੀ ਜਿੰਨਾ ਵੀ ਢੁਕਵੇਂ ਤਰੀਕੇ ਨਾਲ ਕੋਸ਼ਿਸ਼ ਕਰਾਂਗੇ ਇਹਦੀ ਗੱਲ ਕਰਨ ਦੀ।
ਇਸ ਨਾਲ ਇੱਕ ਸੰਖੇਪ ਅਤੇ ਸ਼ੁਰੂਆਤੀ ਗੱਲ ਆਪਾਂ ਕਰੀਏ ਨਾ, ਤੇ ਹਰ ਇੱਕ ਵਿਸ਼ੇ ਅਤੇ ਵਿਚਾਰਧਾਰਾ ਦਾ ਇਤਿਹਾਸ ਹੁੰਦਾ, ਕਿਸੇ ਵਿਅਕਤੀ ਦਾ ਵੀ ਵੈਸੇ ਇਤਿਹਾਸ ਹੁੰਦਾ, ਅਤੇ ਉਹ ਇਤਿਹਾਸ ਕੇਵਲ ਕੁਝ ਮਿਲਣਯੋਗ ਤੱਥਾਂ ਦੇ ਆਧਾਰਿਤ ਹੁੰਦਾ, ਜੋ ਤੱਥ ਮਿਲਦੇ ਨੇ ਲਿਖਤੀ ਰੂਪ ਦੇ ਵਿੱਚ, ਜਿਸ ਨਿਰਪੇਖ ਐਬਸੋਲਿਊਟ ਹੋਣ ਦਾ ਦਾਅਵਾ ਨਹੀਂ ਕੀਤਾ ਜਾ ਸਕਦਾ ਉਸ ਦੇ ਕਿਸੇ ਵੀ, ਉਹ ਕੇਵਲ ਅਨੁਮਾਨ ਹੀ ਹੁੰਦਾ ਹੈ। ਇਸੇ ਤਰ੍ਹਾਂ ਭਾਰਤੀ ਦਰਸ਼ਨ ਦੇ ਇਤਿਹਾਸ ਸੰਬੰਧੀ ਜੋ ਵੰਡ ਜਾਂ ਇਸ ਦੇ ਇਤਿਹਾਸ ਦੇ ਅਨੁਮਾਨ ਦਾ ਅਧਿਐਨ ਆਪਾਂ ਕਰੀਏ ਤਾਂ ਇਸ ਲੈਕਚਰ ਦੇ ਵਿੱਚ ਸਾਨੂੰ ਕਾਫੀ ਹੱਦ ਤੱਕ ਜਾਂ ਇਸ ਅਧਿਆਇ ਦੇ ਵਿੱਚ ਸਾਨੂੰ ਪਤਾ ਲੱਗੇਗਾ। ਬੇਸ਼ੱਕ ਇੱਕ ਮਤ ਤੋਂ ਆਧਾਰਿਤ ਨਹੀਂ ਹੁੰਦੀ, ਪਰ ਫਿਰ ਵੀ ਇਸ ਦੇ ਵਿਸ਼ਾਲ ਅਤੇ ਗੁੰਝਲਦਾਰ ਢਾਂਚੇ ਨੂੰ ਸਮਝਣ ਲਈ ਕਾਫੀ ਸਹਾਇਕ ਹੋ ਜਾਂਦੀਆਂ ਨੇ ਕਿਤਾਬਾਂ ਵਗੈਰਾ ਜਦੋਂ ਅਸੀਂ ਪੜ੍ਹਦੇ ਹਾਂ। ਹੁਣ ਆਮ ਤੌਰ ਤੇ ਅਸੀਂ ਜਿਹੜੀ ਇੰਡੀਅਨ ਫਿਲਾਸਫੀ ਜਾਂ ਭਾਰਤੀ ਦਰਸ਼ਨ ਦੀ ਵੰਡ ਦੋ ਭਾਗਾਂ ਵਿੱਚ ਕੀਤੀ ਜਾਂਦੀ ਹੈ, ਵੈਦਿਕ ਜਿਹੜੀ ਆਰਥੋਡਾਕਸ ਵੈਦਿਕ ਅਤੇ ਅਵੈਦਿਕ ਅਨਆਰਥੋਡਾਕਸ ਵੈਦਿਕ। ਜੋ ਦਰਸ਼ਨ ਵੇਦਾਂ ਨੂੰ ਅੰਤਮ ਗਿਆਨ ਦਾ ਪ੍ਰਮਾਣ ਮੰਨ ਕੇ ਚੱਲਦੇ ਹਨ, ਉਹਨਾਂ ਨੂੰ ਵੈਦਿਕ ਦਰਸ਼ਨ, ਅਥਾਰਟੀ ਜਿਹੜੀ ਹੈ ਉਹਨੂੰ ਵੈਦਿਕ ਦਰਸ਼ਨ ਕਹਿੰਦੇ ਆ। ਤੇ ਇਸ ਦੇ ਉਲਟ ਵੇਦਾਂ ਨੂੰ ਅਜਿਹੇ ਪ੍ਰਮਾਣ ਮੰਨਣ ਤੋਂ ਇਨਕਾਰ ਕਰਨ ਵਾਲੇ ਦਰਸ਼ਨਾਂ ਨੂੰ ਜਾਂ ਫਿਲਾਸਫੀ ਨੂੰ ਅਵੈਦਿਕ ਦਰਸ਼ਨ ਕਹਿੰਦੇ ਹਨ। ਇਸੇ ਤਰ੍ਹਾਂ ਇੱਕ ਹੋਰ ਵੰਡ ਅਨੁਸਾਰ ਇਹਨਾਂ ਨੂੰ ਆਸਤਿਕ ਅਤੇ ਨਾਸਤਿਕ ਵੀ ਆਖਿਆ ਜਾਂਦਾ ਹੈ। ਸਭ ਵੈਦਿਕ ਦਰਸ਼ਨ ਆਸਤਿਕ ਹਨ ਅਤੇ ਉਹਨਾਂ ਵਿੱਚੋਂ ਜਿਵੇਂ ਸਾਂਖਿਆ ਬੁੱਧ ਦਰਸ਼ਨ ਦੇ ਪ੍ਰਭਾਵ ਕਾਰਨ ਨਾਸਤਿਕ ਵਿਚਾਰਾਂ ਵਾਲਾ ਹੋ ਗਿਆ ਸੀ। ਨਾਸਤਿਕ ਕਈ ਵਾਰੀ ਅਸੀਂ ਉਹਨੂੰ ਕਹਿ ਦਿੰਦੇ ਕਿ ਜਿਹੜਾ ਰੱਬ ਨੂੰ ਨਹੀਂ ਮੰਨਦਾ ਇਸ ਜਾਂ ਰੱਬ ਦੀ ਹੋਂਦ ਨੂੰ ਨਹੀਂ ਮੰਨਦਾ। ਇਸੇ ਤਰ੍ਹਾਂ ਸਾਰੇ ਅਵੈਦਿਕ ਦਰਸ਼ਨ ਨਾਲ ਹੀ ਨਾਸਤਿਕ ਵੀ ਹਨ। ਜਿਹੜੇ ਵੀ ਅਵੈਦਿਕ ਦਰਸ਼ਨ ਹੈ ਉਹਨਾਂ ਨੂੰ ਨਾਸਤਿਕ ਵੀ ਕਹਿ ਦਿੰਦੇ। ਅਜਿਹੀ ਵੰਡ ਤੋਂ ਇਲਾਵਾ ਹੋਰ ਵੀ ਅਗਰ ਗੱਲ ਕਰੀਏ ਤਾਂ ਭਾਰਤੀ ਦਰਸ਼ਨ ਦੇ ਵਿਸ਼ਾਲ ਇਤਿਹਾਸ ਨੂੰ ਸਮਝਣ ਲਈ ਇਸ ਦਾ ਵਰਗੀਕਰਨ ਦੀ ਅਗਰ ਗੱਲ ਕਰੀਏ, ਕਿਉਂਕਿ ਇਸ ਦੇ ਆਰੰਭਾਂ ਦੇ ਵਿੱਚ ਹੀ ਵੇਦਾਂ ਦਾ ਪ੍ਰਭਾਵ ਬਹੁਤ ਜ਼ਿਆਦਾ ਸੀ ਇੱਥੇ। ਉਸ ਤੋਂ ਬਾਅਦ ਜਿਵੇਂ ਰਮਾਇਣ, ਮਹਾਭਾਰਤ ਦੇ ਨਾਲ ਨਾਲ ਕਈ ਹੋਰ ਵੀ ਜਿਹੜੀਆਂ ਵੈਦਿਕ ਵਿਚਾਰਧਾਰਾਵਾਂ, ਚਾਰਵਾਕ, ਬੁੱਧ ਦਰਸ਼ਨ ਜਾਂ ਜੈਨ ਦਰਸ਼ਨ ਦਾ ਪ੍ਰਸਾਰ ਹੋਇਆ। ਇਸ ਤੋਂ ਬਾਅਦ ਇੰਡੀਅਨ ਫਿਲਾਸਫੀ ਜਾਂ ਭਾਰਤੀ ਦਰਸ਼ਨ ਦੀਆਂ ਛੇ ਪ੍ਰਮੁੱਖ ਪ੍ਰਣਾਲੀਆਂ ਪ੍ਰਫੁੱਲਤ ਹੋਈਆਂ ਸਨ। ਇਸ ਤਰ੍ਹਾਂ ਕੁਝ ਮੱਧਕਾਲੀ ਜਿਹੜੀਆਂ ਵਿਚਾਰਧਾਰਾਵਾਂ ਵੀ ਉਹ ਹੁੰਦੀਆਂ, ਜਿਵੇਂ ਭਾਰਤੀ ਦਰਸ਼ਨ ਦੇ ਆਧੁਨਿਕ ਸਮੇਂ ਦੀਆਂ ਜਿਹੜੀਆਂ ਵਿਚਾਰਧਾਰਾ ਸੀ ਤੇ ਆਪਣੇ ਵਿਕਾਸ ਦਾ ਸਿਰਾ ਉਹ ਵੀ ਵਿਖਾਉਂਦੀਆਂ ਰਹੀਆਂ ਨੇ। ਹੁਣ ਇਸ ਸੰਪੂਰਨ ਇਤਿਹਾਸ ਦਾ ਅਧਿਐਨ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਭਾਰਤੀ ਦਰਸ਼ਨ ਦਾ ਆਰੰਭ ਜਿਹੜਾ ਸੀ, ਓਰੀਜਨ, ਇਹਦੀ ਉਤਪਤੀ, ਵਿਕਾਸ ਡਿਵੈਲਪਮੈਂਟ ਜਾਂ ਕਲਾਸੀਫਿਕੇਸ਼ਨ। ਭਾਰਤੀ ਦਰਸ਼ਨ ਦੇ ਇਸ ਸੰਯੁਕਤ ਇਤਿਹਾਸ ਨੂੰ ਸਮਝਣ ਲਈ ਇਸ ਦਾ ਵਰਗੀਕਰਨ ਕਰਨਾ ਪਹਿਲਾਂ ਥੋੜ੍ਹਾ ਜਿਹਾ ਜ਼ਰੂਰੀ ਹੁੰਦਾ, ਭਾਵੇਂ ਕਿ ਵਰਗੀਕਰਨ ਵਧੇਰੇ ਠੋਸ ਅਤੇ ਇਤਿਹਾਸਕ ਤੱਥਾਂ ਤੇ ਨਿਰਭਰ ਨਹੀਂ ਹੋਵੇਗਾ, ਕਿਉਂਕਿ ਇਹਨਾਂ ਦੇ ਕਾਲ ਸਮੇਂ ਕਾਲ ਸੰਬੰਧੀ ਕੋਈ ਇੱਕ ਮਤ ਨਹੀਂ ਮਿਲਦੀ। ਕੋਈ ਇਤਿਹਾਸ ਦਾ ਸਮਾਂ, ਕਈ ਵਾਰੀ ਡੇਟਾਂ ਸਾਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਮਿਲਦੀਆਂ, ਪਰ ਫਿਰ ਵੀ ਅਸੀਂ ਡਾਕਟਰ ਰਾਧਾ ਕ੍ਰਿਸ਼ਨਨ ਰਾਹੀਂ ਜੋ ਭਾਰਤੀ ਦਰਸ਼ਨ ਦਾ ਵਰਗੀਕਰਨ ਕੀਤਾ ਗਿਆ, ਉਸ ਉਦੇਸ਼ ਕਾਫੀ ਹੱਦ ਤੱਕ ਜਿਹੜਾ ਸਹਾਇਕ ਹੋਵੇਗਾ, ਉਹ ਕਾਫੀ ਹੱਦ ਤੱਕ ਸਾਨੂੰ ਪਤਾ ਲੱਗਦਾ ਉਹਦੇ ਤੋਂ। ਉਹਨਾਂ ਰਾਹੀਂ ਇਸ ਦੇ ਇਤਿਹਾਸ ਦੇ ਜਿਹੜੇ ਵਰਗ ਕੀਤੇ ਨੇ, ਉਹਨਾਂ ਨੇ ਮਤਲਬ ਕੀਤਾ ਕਿ ਪੁਰਾਤਨ ਜਾਂ ਸ਼ੁਰੂਆਤੀ ਵਰਗ, ਐਂਸ਼ੀਅੰਟ ਇਨੀਸ਼ੀਅਲ ਕਲਾਸਿਸ ਜਿਹੜੀਆਂ ਨੇ, ਜਿਨ੍ਹਾਂ ਵਿੱਚ ਵੈਦਿਕ ਸਮਾਂ ਆ ਜਾਂਦਾ, ਜਿਵੇਂ ਵੇਦ, ਬ੍ਰਾਹਮਣਾ, ਉਪਨਿਸ਼ਦ। ਹੁਣ ਮਹਾਕਾਵ ਜਿਹੜਾ ਪੀਰੀਅਡ ਆ ਜਾਂਦਾ, ਜਿਵੇਂ ਰਮਾਇਣ, ਮਹਾਭਾਰਤ, ਗੀਤਾ। ਵੈਦਿਕ ਦਰਸ਼ਨ ਦੇ ਵਿੱਚ ਕੀ ਆ ਜਾਂਦੇ ਨੇ? ਚਾਰਵਾਕ, ਬੁੱਧ ਦਰਸ਼ਨ ਅਤੇ ਜੈਨ ਦਰਸ਼ਨ। ਸੂਤਰ ਕਾਲ ਦੇ ਵਿੱਚ ਕੀ ਆ ਜਾਂਦੇ ਨੇ? ਨਿਆਂ ਵੈਸ਼ੇਸ਼ਿਕਾ, ਸਾਂਖਿਆ ਯੋਗ, ਮੀਮਾਂਸਾ, ਵੇਦਾਂਤ ਜਾਂ ਹੋਰ ਛੇ ਦਾਰਸ਼ਨਿਕ ਪ੍ਰਣਾਲੀਆਂ ਆ ਜਾਂਦੀਆਂ ਨੇ। ਥਾਟ ਆਫ ਹਿੰਦੂ ਸਕੂਲ ਜਿਹੜੇ ਨੇ, ਜੋ ਹਿੰਦੂਇਜ਼ਮ ਦੀ ਸਟੱਡੀ ਕਰਵਾਉਂਦੇ ਨੇ। ਹੁਣ ਮੱਧਕਾਲੀ ਦੀ ਗੱਲ ਕਰੀਏ ਤਾਂ ਵੈਸ਼ਨਵ ਮਤ ਆਉਂਦਾ ਇੱਥੇ, ਸ਼ਿਵ ਮਤ ਆਉਂਦਾ, ਸ਼ਕਤੀ ਮਤ, ਚੈਤਨਿਆ ਤੇ ਸਿੱਖ ਮਤ, ਸਿੱਖਇਜ਼ਮ। ਹੁਣ ਆਧੁਨਿਕ ਦੀ ਗੱਲ ਕਰੀਏ ਤਾਂ ਜਿਹੜੇ ਮਾਡਰਨ ਕੰਟੈਂਪਰੇਰੀ ਕਲਾਸਿਸ ਨੇ, ਉਹਦੇ ਵਿੱਚ ਆਉਂਦੇ ਨੇ ਰਵਿੰਦਰਨਾਥ ਟੈਗੋਰ, ਸਵਾਮੀ ਵਿਵੇਕਾਨੰਦ, ਮਹਾਤਮਾ ਗਾਂਧੀ, ਅਰਬਿੰਦੋ ਘੋਸ਼, ਕੇਸੀ ਭੱਟਾਚਾਰਿਆ ਤੇ ਮੁਹੰਮਦ ਇਕਬਾਲ ਤੇ ਸਰਵਪੱਲੀ ਰਾਧਾ ਕ੍ਰਿਸ਼ਨ। ਇੰਨਾ ਕੁ ਅੱਜ ਸਵੀਕਾਰ, ਕੱਲ੍ਹ ਨੂੰ ਆਪਾਂ ਹੋਰ ਪੜ੍ਹਾਂਗੇ। ਤੁਹਾਡੇ ਬਹਾਨੇ ਅਸੀਂ ਵੀ ਪੜ੍ਹ ਲੈਂਦੇ ਹਾਂ, ਕੋਈ ਨਵੀਂ ਗੱਲ ਸਿੱਖ ਲਈਦੀ ਹੈ, ਆਪਣੇ ਆਪ ਨੂੰ ਬਿਜ਼ੀ ਰੱਖ ਲਈਦਾ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗੇਗਾ। ਅਗਰ ਠੀਕ ਲੱਗਦਾ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਨਹੀਂ ਚੰਗਾ ਲੱਗਦਾ ਤਾਂ ਡਿਸਲਾਈਕ ਕਰੋ, ਇੱਛਾ ਤੁਹਾਡੀ ਹੈ। ਅਸੀਂ ਤੇ ਮਾੜਾ ਚੰਗਾ ਆਪਣਾ ਕੰਮ ਆਪ ਕਰੀ ਹੋਣਾ, ਅਸੀਂ ਤੇ ਆਪਣੇ ਸ਼ੌਂਕ ਪੂਰੇ ਕਰੀ ਹੋਣੇ ਆ। ਜੇ ਤੇ ਤੁਹਾਨੂੰ ਲੱਗਦਾ ਕਿ ਕੋਈ ਇਤਿਹਾਸਕ ਜਾਂ ਕੁਛ ਵੀ ਤੁਹਾਨੂੰ ਫਿਲਾਸਫੀਕਲੀ ਜਾਣਕਾਰੀ ਮਿਲਦੀ ਹੈ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ ਵੀ ਕਹਿ ਕੇ ਕਰਵਾਓ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।